ਦੋਸਤੋ, ਜ਼ਿੰਦਗੀ ਵਿੱਚ ਚੁੱਪ ਰਹਿਣ ਦਾ ਮਹੱਤਵ ਉਸ ਸਮੇਂ ਹੋਰ ਵੀ ਜ਼ਿਆਦਾ ਸਪਸ਼ਟ ਹੋ ਜਾਂਦਾ ਹੈ ਜਦੋਂ ਅਸੀਂ ਸਮਝ ਜਾਂਦੇ ਹਾਂ ਕਿ ਸ਼ਾਂਤੀ ਕੇਵਲ ਬਾਹਰ ਨਹੀਂ, ਬਲਕਿ ਸਾਡੇ ਮਨ ਦੀ, ਸਾਡੇ ਅੰਦਰ ਦੀ ਸਥਿਤੀ ਹੈ। ਮਹਾਤਮਾ ਬੁੱਧ ਜੀ ਨੇ ਚੁੱਪ ਨੂੰ ਇੱਕ ਸ਼ਕਤੀਸ਼ਾਲੀ ਸਾਧਨ ਦੇ ਰੂਪ ਵਿੱਚ ਪੇਸ਼ ਕੀਤਾ ਹੈ, ਜੋ ਨਾ ਕੇਵਲ ਸਾਡੇ ਬੇਚੈਨ ਮਨ ਨੂੰ ਸ਼ਾਂਤ ਕਰਨ ਦਾ ਤਰੀਕਾ ਹੈ, ਬਲਕਿ ਉਹ ਸ਼ਕਤੀ ਹੈ ਜੋ ਦੂਜਿਆਂ ਨੂੰ ਸਾਡੇ ਵੱਲ ਆਕਰਸ਼ਿਤ ਕਰਦੀ ਹੈ। ਜਦੋਂ ਅਸੀਂ ਚੁੱਪ ਰਹਿੰਦੇ ਹਾਂ ਤਾਂ ਸਾਡੀ ਮੌਜੂਦਗੀ ਬੋਲਦੀ ਹੈ ਅਤੇ ਲੋਕ ਸਾਡੇ ਕੋਲ ਆਉਂਦੇ ਹਨ, ਸ਼ਾਂਤੀ ਅਤੇ ਸੰਤੁਲਨ ਤੋਂ ਪ੍ਰਭਾਵਿਤ ਹੁੰਦੇ ਹਨ। ਬੁੱਧ ਦੀਆਂ ਸਿੱਖਿਆਵਾਂ ਦੱਸਦੀਆਂ ਹਨ ਕਿ ਜਿੰਨਾ ਜ਼ਿਆਦਾ ਅਸੀਂ ਸ਼ਬਦਾਂ ਤੋਂ ਮੁਕਤ ਹੁੰਦੇ ਹਾਂ, ਉਨਾ ਜ਼ਿਆਦਾ ਅਸੀਂ ਆਪਣੇ ਆਪ ਨੂੰ ਅੰਦਰ ਤੋਂ ਜਾਣ ਪਾਉਂਦੇ ਹਾਂ, ਆਪਣੇ ਅੰਦਰ ਦੀ ਸੱਚਾਈ ਨੂੰ ਸਮਝ ਪਾਉਂਦੇ ਹਾਂ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਸਮੇਂ ਦੀ ਗੱਲ ਹੈ ਕਿ ਮਹਾਤਮਾ ਬੁੱਧ ਆਪਣੇ ਚੇਲਿਆਂ ਦੇ ਨਾਲ ਸੰਘਣੇ ਤੇ ਸ਼ਾਂਤ ਜੰਗਲ ਵਿੱਚ ਰੁਕੇ ਹੋਏ ਸਨ। ਉਹ ਸਮੇਂ-ਸਮੇਂ 'ਤੇ ਆਪਣੇ ਚੇਲਿਆਂ ਨੂੰ ਜ਼ਿੰਦਗੀ ਦੇ ਗਹਿਰੇ ਰਹੱਸਾਂ ਦੀ ਸਿੱਖਿਆ ਦਿਆ ਕਰਦੇ ਸਨ ਤੇ ਫਿਰ ਇੱਕ ਦਿਨ ਉਹਨਾਂ ਨੇ ਅਚਾਨਕ ਮੌਨ ਵਰਤ ਧਾਰਨ ਕਰ ਲਿਆ। ਉਹਨਾਂ ਦੇ ਚੇਲੇ ਇਹ ਗੱਲ ਜਾਣਦੇ ਸੀ ਕਿ ਬੁੱਧ ਕਦੇ-ਕਦੇ ਪੂਰਾ-ਪੂਰਾ ਦਿਨ ਮੌਨ ਰਹਿੰਦੇ ਹਨ, ਚੁੱਪ ਰਹਿੰਦੇ ਹਨ, ਪਰ ਉਹਨਾਂ ਦੇ ਦਿਲ ਵਿੱਚ ਇਹ ਪ੍ਰਸ਼ਨ ਲਗਾਤਾਰ ਉੱਠਦਾ ਰਹਿੰਦਾ ਸੀ ਕਿ ਮਹਾਤਮਾ ਜੀ ਚੁੱਪ ਕਿਉਂ ਰਹਿੰਦੇ ਹਨ, ਚੁੱਪ ਰਹਿਣ ਦਾ ਕੀ ਫਾਇਦਾ ਹੈ? ਚੇਲਿਆਂ ਦੇ ਮਨ ਵਿੱਚ ਇਹ ਮੌਨ ਵਰਤ ਦੇ ਰਹੱਸ ਨੂੰ ਜਾਣਨ ਦੇ ਲਈ ਜਗਿਆਸਾ ਵੱਧਦੀ ਜਾ ਰਹੀ ਸੀ, ਪਰ ਉਹ ਮਹਾਤਮਾ ਜੀ ਤੋਂ ਇਹ ਪ੍ਰਸ਼ਨ ਪੁੱਛ ਨਹੀਂ ਪਾਉਂਦੇ ਸਨ। ਉਹ ਜਾਣਦੇ ਸੀ ਕਿ ਮਹਾਤਮਾ ਜੀ ਕਦੇ ਬਿਨਾਂ ਕਾਰਨ ਚੁੱਪ ਨਹੀਂ ਰਹਿੰਦੇ, ਇਹਦੇ ਵਿੱਚ ਜ਼ਰੂਰ ਹੀ ਕੋਈ ਡੂੰਘਾ ਰਾਜ਼ ਹੋਵੇਗਾ। ਜਿਵੇਂ-ਜਿਵੇਂ ਉਹਨਾਂ ਦੇ ਚੁੱਪ ਰਹਿਣ ਦੇ ਦਿਨ ਗੁਜ਼ਰਦੇ ਜਾ ਰਹੇ ਸੀ, ਉਵੇਂ-ਉਵੇਂ ਮਹਾਤਮਾ ਜੀ ਦੇ ਚਿਹਰੇ ਉੱਤੇ ਸ਼ਾਂਤੀ ਅਤੇ ਸਕੂਨ ਝਲਕ ਰਿਹਾ ਸੀ। ਉਹ ਬੈਠੇ ਹੋਏ ਸੀ, ਅੱਖਾਂ ਹਲਕੀਆਂ ਜਿਹੀਆਂ ਬੰਦ, ਜਿਵੇਂ ਧਿਆਨ ਦੀ ਅਵਸਥਾ ਵਿੱਚ ਹੋਣ। ਚੇਲੇ ਉਹਨਾਂ ਦੇ ਚਿਹਰੇ ਵੱਲ ਬੜੇ ਹੀ ਧਿਆਨ ਨਾਲ ਦੇਖ ਰਹੇ ਸੀ। ਉਹ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਮਹਾਤਮਾ ਜੀ ਚੁੱਪ ਰਹਿਣ ਦੀ ਸਥਿਤੀ ਵਿੱਚ ਕੀ ਅਨੁਭਵ ਕਰ ਰਹੇ ਹੋਣਗੇ। ਇੱਕ ਹੋਰ ਦਿਨ ਗੁਜ਼ਰ ਗਿਆ ਸੀ। ਸ਼ਾਮ ਦਾ ਸਮਾਂ ਹੋ ਗਿਆ ਸੀ, ਸੂਰਜ ਹੌਲੀ-ਹੌਲੀ ਡੁੱਬ ਰਿਹਾ ਸੀ ਤੇ ਫਿਰ ਸਾਰੇ ਚੇਲੇ ਇਕੱਠੇ ਹੋਏ। ਉਹਨਾਂ ਵਿੱਚੋਂ ਇੱਕ, ਜੋ ਸਭ ਤੋਂ ਜ਼ਿਆਦਾ ਸਾਹਸੀ ਸੀ, ਉਸਨੇ ਹਿੰਮਤ ਕਰਕੇ ਚੁੱਪ ਦੇ ਰਹੱਸ ਦੇ ਬਾਰੇ ਵਿੱਚ ਜਾਣਨ ਦੇ ਲਈ ਮਹਾਤਮਾ ਜੀ ਤੋਂ ਪ੍ਰਸ਼ਨ ਪੁੱਛਣ ਦਾ ਫੈਸਲਾ ਕੀਤਾ। ਉਹ ਹੌਲੀ ਜਿਹੇ ਮਹਾਤਮਾ ਜੀ ਦੇ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ ਕਿ ਮਹਾਤਮਾ ਜੀ, ਕਿਰਪਾ ਕਰਕੇ ਤੁਸੀਂ ਸਾਨੂੰ ਦੱਸੋ ਕਿ ਮੌਨ ਵਰਤ ਕਿਉਂ ਰੱਖਿਆ ਹੈ? ਕੀ ਚੁੱਪ ਰਹਿਣ ਦੇ ਪਿੱਛੇ ਕੋਈ ਵੱਡੀ ਸਿੱਖਿਆ ਛੁਪੀ ਹੋਈ ਹੈ? ਮਹਾਤਮਾ ਨੇ ਚੇਲੇ ਵੱਲ ਬੜੇ ਹੀ ਸ਼ਾਂਤ ਸੁਭਾਅ ਦੇ ਨਾਲ ਦੇਖਿਆ, ਪਰ ਕੁਝ ਨਹੀਂ ਕਿਹਾ। ਉਹ ਅਜੇ ਵੀ ਚੁੱਪ ਸਨ। ਚੇਲੇ ਨੇ ਫਿਰ ਤੋਂ ਆਪਣਾ ਸਵਾਲ ਦੁਹਰਾਇਆ, ਪਰ ਇਸ ਵਾਰੀ ਵੀ ਮਹਾਤਮਾ ਜੀ ਨੇ ਕੋਈ ਉੱਤਰ ਨਹੀਂ ਦਿੱਤਾ। ਹੋਰ ਚੇਲੇ ਵੀ ਇਹ ਸਭ ਦੇਖ ਰਹੇ ਸੀ। ਉਹ ਕਨਫਿਊਜ਼ ਹੋ ਰਹੇ ਸੀ ਕਿ ਆਖਿਰ ਮਹਾਤਮਾ ਜੀ ਇਸ ਪ੍ਰਸ਼ਨ ਦਾ ਉੱਤਰ ਕਿਉਂ ਨਹੀਂ ਦੇ ਰਹੇ। ਚੇਲੇ ਹੋਰ ਵੀ ਜ਼ਿਆਦਾ ਉਲਝਣ ਵਿੱਚ ਪੈ ਗਏ ਸੀ। ਬੁੱਧ ਦਾ ਚੁੱਪ ਰਹਿਣਾ ਉਹਨਾਂ ਲਈ ਇੱਕ ਪਹੇਲੀ ਜਿਹੀ ਬਣ ਗਿਆ ਸੀ।
ਹੁਣ ਉਹ ਆਪਸ ਵਿੱਚ ਚਰਚਾ ਕਰਨ ਲੱਗੇ ਕਿ ਸ਼ਾਇਦ ਮਹਾਤਮਾ ਜੀ ਇਸ ਚੁੱਪ ਦੇ ਜ਼ਰੀਏ ਹੀ ਸਾਨੂੰ ਕੁਝ ਸਿਖਾਉਣਾ ਚਾਹੁੰਦੇ ਹਨ। ਫਿਰ ਦਿਨ ਸਮਾਪਤ ਹੋਇਆ ਤਾਂ ਸਾਰੇ ਆਪਣੀ ਆਪਣੀ ਆਰਾਮ ਵਾਲੀ ਜਗ੍ਹਾ ਵੱਲ ਜਾਣ ਲੱਗੇ। ਹਾਲਾਂਕਿ ਉਸ ਚੇਲੇ ਦੇ ਮਨ ਵਿੱਚ ਅਜੇ ਵੀ ਇਹ ਪ੍ਰਸ਼ਨ ਘੁੰਮ ਰਿਹਾ ਸੀ। ਰਾਤ ਗੁਜ਼ਰੀ। ਅਗਲੀ ਸਵੇਰ ਮਹਾਤਮਾ ਜੀ ਨੇ ਆਪਣੇ ਚੇਲਿਆਂ ਨੂੰ ਇੱਕ ਛੋਟੇ ਤੇ ਸ਼ਾਂਤ ਤਲਾਬ ਦੇ ਕੋਲ ਬੁਲਾਇਆ। ਤਲਾਬ ਦੇ ਪਾਣੀ ਵਿੱਚ ਕੋਈ ਵੀ ਹਲਚਲ ਨਹੀਂ ਸੀ। ਸੂਰਜ ਦੀਆਂ ਕਿਰਨਾਂ ਪਾਣੀ ਨੂੰ ਛੋਹ ਰਹੀਆਂ ਸਨ ਤੇ ਉਹ ਇੱਕਦਮ ਸ਼ਾਂਤ ਤੇ ਸਵੱਛ ਦਿਖਾਈ ਦੇ ਰਿਹਾ ਸੀ। ਸਾਰੇ ਚੇਲੇ ਬੁੱਧ ਦੇ ਚਾਰੇ ਪਾਸੇ ਸ਼ਾਂਤ ਬੈਠੇ ਹੋਏ ਸੀ ਤੇ ਬੁੱਧ ਨੂੰ ਦੇਖਣ ਤੇ ਸੁਣਨ ਦੇ ਲਈ ਤਿਆਰ ਸਨ। ਉਦੋਂ ਹੀ ਬੁੱਧ ਨੇ ਇੱਕ ਪੱਥਰ ਚੁੱਕਿਆ ਤੇ ਪਾਣੀ ਵਿੱਚ ਸੁੱਟ ਦਿੱਤਾ। ਜਿਵੇਂ ਹੀ ਪੱਥਰ ਪਾਣੀ ਵਿੱਚ ਡਿੱਗਿਆ, ਤਲਾਬ ਵਿੱਚ ਲਹਿਰਾਂ ਉੱਠਣ ਲੱਗੀਆਂ। ਪਾਣੀ ਵਿੱਚ ਇੱਕ ਅਲੱਗ ਤਰ੍ਹਾਂ ਦੀ ਹਲਚਲ ਪੈਦਾ ਹੋ ਗਈ। ਲਹਿਰਾਂ ਕਿਨਾਰੇ ਤੱਕ ਪਹੁੰਚਣ ਲੱਗੀਆਂ। ਚੇਲੇ ਧਿਆਨ ਦੇ ਨਾਲ ਇਹ ਸਭ ਦੇਖ ਰਹੇ ਸੀ, ਪਰ ਉਹ ਇਹ ਸਮਝ ਨਹੀਂ ਪਾ ਰਹੇ ਸੀ ਕਿ ਚੁੱਪ ਰਹਿਣ ਨਾਲ ਇਸ ਗੱਲ ਦਾ ਕੀ ਸੰਬੰਧ ਹੈ। ਕੁਝ ਮਿੰਟਾਂ ਬਾਅਦ ਜਦੋਂ ਪਾਣੀ ਫਿਰ ਤੋਂ ਸ਼ਾਂਤ ਹੋ ਗਿਆ ਤਾਂ ਬੁੱਧ ਨੇ ਸ਼ਾਂਤੀ ਦੇ ਨਾਲ ਇਹ ਕਿਹਾ ਕਿ ਇਸ ਤਲਾਬ ਨੂੰ ਦੇਖੋ, ਜਦੋਂ ਤੱਕ ਇਹਦੇ ਵਿੱਚ ਕੁਝ ਨਹੀਂ ਡਿੱਗਦਾ ਤਾਂ ਇਹ ਸ਼ਾਂਤ ਰਹਿੰਦਾ ਹੈ, ਪਰ ਜਦੋਂ ਕੋਈ ਪੱਥਰ ਡਿੱਗਦਾ ਹੈ ਤਾਂ ਲਹਿਰਾਂ ਉੱਠਣ ਲੱਗਦੀਆਂ ਹਨ। ਪਾਣੀ ਵਿੱਚ ਅਲੱਗ ਤਰ੍ਹਾਂ ਦੀ ਹਲਚਲ ਪੈਦਾ ਹੋ ਜਾਂਦੀ ਹੈ। ਠੀਕ ਉਸੇ ਤਰ੍ਹਾਂ ਹੀ ਸਾਡਾ ਮਨ ਹੈ। ਜਦੋਂ ਬਾਹਰੀ ਵਿਚਾਰ ਜਾਂ ਉਤੇਜਨਾ ਸਾਡੇ ਮਨ ਅੰਦਰ ਪ੍ਰਵੇਸ਼ ਕਰਦੀ ਹੈ ਤਾਂ ਸਾਡੇ ਵਿਚਾਰਾਂ ਵਿੱਚ ਹਲਚਲ ਪੈਦਾ ਹੋਣ ਲੱਗਦੀ ਹੈ ਤੇ ਅਸੀਂ ਅਸ਼ਾਂਤ, ਬੇਚੈਨ ਮਹਿਸੂਸ ਕਰਦੇ ਹਾਂ। ਪਰ ਜਦੋਂ ਅਸੀਂ ਚੁੱਪ ਰਹਿੰਦੇ ਹਾਂ, ਉਦੋਂ ਇਹ ਤਲਾਬ ਦੀ ਤਰ੍ਹਾਂ ਸ਼ਾਂਤ ਹੋ ਜਾਂਦਾ ਹੈ। ਚੁੱਪ ਉਹ ਸਥਿਤੀ ਹੈ ਜਿੱਥੇ ਸਾਡੇ ਅੰਦਰ ਕੋਈ ਵੀ ਹਲਚਲ ਨਹੀਂ ਹੁੰਦੀ ਤੇ ਅਸੀਂ ਆਪਣੇ ਵਾਸਤਵਿਕ ਸੁਭਾਅ ਨੂੰ ਸਮਝਣ ਲੱਗਦੇ ਹਾਂ, ਆਪਣੇ ਆਪ ਨੂੰ ਅੰਦਰ ਤੋਂ ਜਾਣਨ ਲੱਗਦੇ ਹਾਂ। ਚੇਲੇ ਧਿਆਨ ਦੇ ਨਾਲ ਮਹਾਤਮਾ ਜੀ ਦੀ ਗੱਲ ਸੁਣ ਰਹੇ ਸੀ ਤੇ ਉਹ ਇਹ ਮਹਿਸੂਸ ਕਰ ਰਹੇ ਸੀ ਕਿ ਚੁੱਪ ਰਹਿਣਾ ਸਿਰਫ ਬਾਹਰੀ ਸ਼ਾਂਤੀ ਦਾ ਪ੍ਰਤੀਕ ਨਹੀਂ ਹੈ, ਬਲਕਿ ਸਾਡੇ ਅੰਦਰ ਸਾਡੇ ਮਨ ਦੀ ਸ਼ਾਂਤੀ ਦਾ ਪ੍ਰਤੀਕ ਹੈ। ਮਹਾਤਮਾ ਨੇ ਅੱਗੇ ਕਿਹਾ ਕਿ ਜਦੋਂ ਅਸੀਂ ਚੁੱਪ ਹੁੰਦੇ ਹਾਂ ਤਾਂ ਅਸੀਂ ਆਪਣੀ ਊਰਜਾ ਨੂੰ ਸੁਰੱਖਿਅਤ ਰੱਖਦੇ ਹਾਂ। ਜ਼ਿਆਦਾ ਬੋਲਣ ਨਾਲ ਸਾਡੀ ਊਰਜਾ ਖਿੱਲਰ ਜਾਂਦੀ ਹੈ, ਖਰਚ ਹੋ ਜਾਂਦੀ ਹੈ ਤੇ ਜਿੰਨਾ ਜ਼ਿਆਦਾ ਅਸੀਂ ਘੱਟ ਬੋਲਾਂਗੇ, ਉਨੀ ਜ਼ਿਆਦਾ ਸਾਡੀ ਊਰਜਾ, ਸਾਡਾ ਆਤਮ ਬਲ ਮਜ਼ਬੂਤ ਹੋਵੇਗਾ ਤੇ ਉਸ ਨੂੰ ਸੰਭਾਲਣਾ ਹੋਰ ਜ਼ਿਆਦਾ ਆਸਾਨ ਹੋਵੇਗਾ। ਮਹਾਤਮਾ ਜੀ ਨੇ ਆਪਣੀ ਗੱਲ ਨੂੰ ਹੋਰ ਜ਼ਿਆਦਾ ਸਪਸ਼ਟ ਕਰਦੇ ਹੋਏ ਕਿਹਾ ਕਿ ਜਿਵੇਂ ਤਲਾਬ ਦਾ ਪਾਣੀ ਸ਼ਾਂਤ ਹੁੰਦਾ ਹੈ ਤੇ ਹਰ ਇੱਕ ਦੇ ਮਨ ਨੂੰ ਭਾਉਂਦਾ ਹੈ, ਉਸੇ ਤਰ੍ਹਾਂ ਸ਼ਾਂਤ ਮਨ ਵੀ ਹਰੇਕ ਇਨਸਾਨ ਨੂੰ ਆਪਣੇ ਵੱਲ ਖਿੱਚਦਾ ਹੈ। ਜਦੋਂ ਅਸੀਂ ਚੁੱਪ ਰਹਿੰਦੇ ਹਾਂ ਤਾਂ ਸਾਡੇ ਚੁੱਪ ਦੇ ਨਾਲ ਇੱਕ ਵਿਸ਼ੇਸ਼ ਰੂਪ ਦੀ ਸ਼ਕਤੀ ਪੈਦਾ ਹੁੰਦੀ ਹੈ ਜੋ ਲੋਕਾਂ ਨੂੰ ਸਾਡੇ ਵੱਲ ਆਕਰਸ਼ਿਤ ਕਰਦੀ ਹੈ। ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਨ, ਤੁਹਾਡੇ ਵਿਚਾਰ ਜਾਣਨਾ ਚਾਹੁੰਦੇ ਹਨ, ਕਿਉਂਕਿ ਚੁੱਪ ਆਪਣੇ ਆਪ ਵਿੱਚ ਹੀ ਇੱਕ ਬਹੁਤ ਵੱਡੀ ਸ਼ਕਤੀ ਹੈ।
ਬੁੱਧ ਨੇ ਆਪਣੀ ਗੱਲ ਨੂੰ ਹੋਰ ਜ਼ਿਆਦਾ ਗਹਿਰਾਈ ਨਾਲ ਸਮਝਾਉਂਦੇ ਹੋਏ ਕਿਹਾ ਕਿ ਮੌਨ ਕੋਈ ਕਮਜ਼ੋਰੀ ਨਹੀਂ ਹੈ, ਬਲਕਿ ਆਤਮ ਬਲ ਦਾ ਪ੍ਰਤੀਕ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸ਼ਬਦਾਂ ਤੋਂ ਮੁਕਤ ਕਰ ਲੈਂਦੇ ਹਾਂ, ਤਾਂ ਫਿਰ ਅਸੀਂ ਆਪਣੇ ਅੰਦਰ ਆਪਣੇ ਮਨ ਦੀ ਗਹਿਰਾਈ ਨੂੰ ਸਮਝ ਪਾਉਂਦੇ ਹਾਂ। ਚੁੱਪ ਸਾਡੇ ਮਨ ਦੀ ਸ਼ੁੱਧਤਾ ਨੂੰ ਪ੍ਰਗਟ ਕਰਦੀ ਹੈ ਤੇ ਇਹੀ ਸ਼ੁੱਧਤਾ ਲੋਕਾਂ ਨੂੰ ਤੁਹਾਡੇ ਵੱਲ ਆਕਰਸ਼ਿਤ ਕਰਦੀ ਹੈ। ਜਿੰਨਾ ਜ਼ਿਆਦਾ ਅਸੀਂ ਚੁੱਪ ਰਹਿੰਦੇ ਹਾਂ, ਲੋਕ ਤੁਹਾਡੇ ਨਾਲ ਓਨਾ ਹੀ ਜ਼ਿਆਦਾ ਜੁੜਨ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਉਹ ਤੁਹਾਡੇ ਮੌਨ ਦੀ ਸ਼ਕਤੀ ਤੋਂ, ਚੁੱਪ ਦੀ ਸ਼ਕਤੀ ਤੋਂ ਪ੍ਰਭਾਵਿਤ ਹੁੰਦੇ ਹਨ। ਚੇਲੇ ਹੁਣ ਪੂਰੀ ਤਰ੍ਹਾਂ ਸਮਝ ਗਏ ਸੀ ਕਿ ਮਹਾਤਮਾ ਜੀ ਦਾ ਮੌਨ ਵਰਤ, ਚੁੱਪ ਰਹਿਣਾ ਕੋਈ ਸਧਾਰਨ ਮੌਨ ਨਹੀਂ ਹੈ। ਇਹ ਚੁੱਪ ਉਹਨਾਂ ਦੇ ਅੰਦਰ ਦੀ ਸ਼ਾਂਤੀ ਦਾ ਪ੍ਰਤੀਕ ਹੈ ਤੇ ਇਸੇ ਸ਼ਾਂਤੀ ਦੇ ਕਾਰਨ ਹੀ ਲੋਕ ਉਹਨਾਂ ਵੱਲ ਆਕਰਸ਼ਿਤ ਹੁੰਦੇ ਹਨ। ਮਹਾਤਮਾ ਦਾ ਮੌਨ ਉਹਨਾਂ ਨੂੰ ਜ਼ਿੰਦਗੀ ਦਾ ਇੱਕ ਨਵਾਂ ਤਰੀਕਾ ਸਿਖਾ ਰਿਹਾ ਸੀ। ਉਹਨਾਂ ਨੇ ਮਹਿਸੂਸ ਕੀਤਾ ਕਿ ਬੋਲਣ ਤੋਂ ਜ਼ਿਆਦਾ ਮਹੱਤਵਪੂਰਨ ਸੁਣਨਾ ਹੈ। ਸੁਣਨਾ ਆਪਣੇ ਅੰਦਰ ਆਪਣੇ ਮਨ ਦੀ ਆਵਾਜ਼ ਨੂੰ, ਸੁਣਨਾ ਆਪਣੇ ਅੰਦਰ ਦੇ ਸੰਕੇਤਾਂ ਨੂੰ, ਸੁਣਨਾ ਆਪਣੀ ਆਤਮਾ ਦੀ ਆਵਾਜ਼ ਨੂੰ, ਸੁਣਨਾ ਉਹਨਾਂ ਰਾਜ਼ਾਂ ਨੂੰ ਜੋ ਚੁੱਪ ਵਿੱਚ ਛਿਪੇ ਹੋਏ ਹਨ। ਬੁੱਧ ਨੇ ਆਖਿਰ ਵਿੱਚ ਕਿਹਾ ਕਿ ਜਦੋਂ ਅਸੀਂ ਆਪਣੇ ਮਨ ਨੂੰ ਸ਼ਾਂਤ ਰੱਖਦੇ ਹਾਂ, ਤਾਂ ਅਸੀਂ ਸੱਚਾਈ ਨੂੰ ਦੇਖ ਪਾਉਂਦੇ ਹਾਂ। ਚੁੱਪ ਉਹ ਸਥਿਤੀ ਹੈ ਜਿੱਥੇ ਤੁਹਾਡਾ ਮਨ ਸ਼ਾਂਤ, ਸਥਿਰ ਤੇ ਸਾਫ਼ ਸੁਥਰਾ ਹੋ ਜਾਂਦਾ ਹੈ ਤੇ ਇਹੀ ਸ਼ੁੱਧਤਾ ਤੁਹਾਨੂੰ ਵਾਸਤਵਿਕ ਗਿਆਨ ਤੱਕ ਪਹੁੰਚਾਉਂਦੀ ਹੈ। ਜਿੰਨਾ ਜ਼ਿਆਦਾ ਤੁਸੀਂ ਇਸ ਸ਼ੁੱਧਤਾ ਵਿੱਚ ਰਹੋਗੇ, ਓਨਾ ਜ਼ਿਆਦਾ ਲੋਕ ਤੁਹਾਡੇ ਕੋਲ ਆਉਣ ਦੀ ਚਾਹਨਾ ਕਰਨਗੇ। ਤੇ ਚੇਲਿਆਂ ਨੇ ਇਸ ਸਿੱਖਿਆ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਨ ਦਾ ਫੈਸਲਾ ਕੀਤਾ। ਉਹਨਾਂ ਨੇ ਜਾਣਿਆ ਕਿ ਚੁੱਪ ਸਿਰਫ ਇੱਕ ਸਾਧਨ ਨਹੀਂ ਹੈ, ਬਲਕਿ ਜ਼ਿੰਦਗੀ ਦੀ ਇੱਕ ਮਹੱਤਵਪੂਰਨ ਸਾਧਨਾ ਹੈ। ਇਹ ਸਾਨੂੰ ਸਾਡੇ ਅੰਦਰ ਝਾਕਣ ਦਾ ਮੌਕਾ ਦਿੰਦੀ ਹੈ ਤੇ ਦੂਜਿਆਂ ਨੂੰ ਸਾਡੇ ਅੰਦਰ ਦੀ ਸ਼ਾਂਤੀ ਨਾਲ ਜੋੜਦੀ ਹੈ। ਸੋ ਦੋਸਤੋ, ਇਸ ਚੁੱਪ ਨੂੰ ਲੈ ਕੇ, ਮੌਨ ਵਰਤ ਨੂੰ ਲੈ ਕੇ ਮੇਰਾ ਤੁਹਾਨੂੰ ਪਰਸਨਲ ਓਪੀਨੀਅਨ ਹੈ, ਜੇਕਰ ਤੁਸੀਂ ਜ਼ਿੰਦਗੀ ਵਿੱਚ ਪਰੇਸ਼ਾਨ ਹੋ, ਦੁਖੀ ਹੋ, ਐਵੇਂ ਵਾਧੂ ਘਾਟੂ ਪਰੇਸ਼ਾਨੀਆਂ ਵਿੱਚ ਡੁੱਬੇ ਰਹਿੰਦੇ ਹੋ, ਤਾਂ ਇੱਕ ਵਾਰ ਮੇਰੀ ਗੱਲ ਮੰਨ ਕੇ ਤੁਸੀਂ ਦਿਹਾੜੀ ਦਾ ਜਾਂ ਅੱਧੀ ਦਿਹਾੜੀ ਦਾ ਮੌਨ ਵਰਤ ਰੱਖ ਕੇ ਦੇਖੋ। ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੇ ਅੰਦਰ ਕਿੰਨੀ ਜ਼ਿਆਦਾ ਸ਼ਾਂਤੀ ਭਰ ਗਈ ਹੈ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਸੋ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।